Hello guys, welcome back to my YouTube channel. I hope so ਤੁਸੀਂ ਸਭ ਵਧੀਆ ਹੋਵੋਗੇ। ਸਵਾਗਤ ਹੈ ਕਿ ਤੁਹਾਡਾ ਨਿਊ ਫਰੈਸ਼ ਵਲੌਗ ਦੇ ਵਿੱਚ। ਅੱਜ ਦਾ ਵੀ ਵਲੌਗ ਆਪਾਂ ਕਰਤਾ ਸਟਾਰਟ ਇੱਕ ਅਚਾਨਕ ਹੀ, ਤੇ ਚਲੋ ਫਿਰ ਵਲੌਗ ਨੂੰ ਕਰਦੇ ਹਾਂ ਕੰਟੀਨਿਊ। ਬਣੇ ਰਹੋ ਵਲੌਗ ਦੇ ਵਿੱਚ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਆਲ ਤੇ ਪ੍ਰੈਸ ਕਰ ਲਿਓ। ਤੇ ਟਾਈਗਰ ਦੀ ਨਵੀਂ ਜਗ੍ਹਾ ਫਿਰ ਤੋਂ ਹੋ ਚੁੱਕੀ ਹੈ ਸ਼ਿਫਟ। ਟਾਈਗਰ ਨੂੰ ਅੱਜ ਨਵਾਉਣਾ ਗਾਈਜ਼, ਫਿਰ ਤੋਂ ਗੰਦਾ ਹੋ ਰਿਹਾ ਦੇਖੋ ਕੁਛ ਯਾਰ, ਆ ਕਣਕਾਂ ਕੁਣਕਾਂ ਕਰਕੇ ਨਾ ਮਿੱਟੀ ਧੂੜ ਬਹੁਤ ਜੰਮ ਰਹੀ ਹੈ। ਬਾਕੀ ਗਾਈਜ਼ ਆਹ ਔਜ਼ਾਰ ਆਪਾਂ ਕੱਢੇ ਹੋਏ ਨੇ ਅੱਜ, ਇਹਨਾਂ ਦਾ ਵੀ ਬਹੁਤ ਤਕੜਾ ਯੂਜ਼ ਹੋਣੇ ਵਾਲਾ ਅੱਜ, ਦਿਖਾਵਾਂਗੇ ਤੁਹਾਨੂੰ, ਪਰ ਇਹ ਨਹੀਂ ਪਤਾ ਹੁਣ ਵਲੌਗ ਦੇ ਵਿੱਚ ਲਾਵਾਂਗੇ ਕਿ ਸ਼ਾਰਟ ਮਿੰਨੀ ਵਲੌਗ ਦੇ ਵਿੱਚ ਲਾਵਾਂਗੇ। ਆਹ ਦੇਖੋ ਥੋੜਾ ਭਲਵਾਨੀ ਟਾਈਪ ਜਿਹਾ ਬਣਾਇਆ ਹੋਇਆ ਹੈਗਾ ਖਿੱਚਣ ਲਈ। ਰੁੱਦਰ ਖਿੱਚ ਕੇ ਦਿਖਾ ਕਿਵੇਂ ਖਿੱਚਦੇ ਨੇ, ਬਸ ਪੋਜੀਸ਼ਨ ਦਿਖਾ ਦਿਓ, ਬਾਕੀ ਤਾਂ ਅੱਧਿਆਂ ਨੂੰ ਪਤਾ ਹੀ ਹੋਣਾ।
ਸਾਡੇ ਤੋਂ ਖਿੱਚਿਆ ਨਹੀਂ ਜਾਣਾ।
ਹਾਂ, ਇਹਨਾਂ ਤੋਂ ਖਿੱਚਿਆ ਨਹੀਂ ਜਾਣਾ, ਬਸ ਇੱਕਣ ਕਰਕੇ ਗਾਇਸ ਖਿੱਚਦੇ ਆ ਇਹਨੂੰ ਸ਼ਾਮ ਨੂੰ। ਬਸ ਬਸ ਰਹਿਣ ਦੇ ਰਹਿਣ ਦੇ। ਤੇ ਅੱਜ ਇੰਨੀ ਜਗ੍ਹਾ ਦਾ ਥੋੜਾ ਜਿਹਾ ਅਖਾੜੇ ਟਾਈਪ ਜਿਹਾ ਬਣਾਉਣਾਗਾ, ਜਿਹੜਾ ਸਮਾਨ ਸੀਗਾ ਉਹ ਤੁਹਾਨੂੰ ਤਾਂ ਹੀ ਦਿਖਾਇਆਗਾ। ਇੱਧਰ ਇਹ ਆਹ ਚੀਜ਼ ਤੋਂ ਬਾਕੀ ਇੱਥੋਂ ਆਪਾਂ ਕੁਝ ਵੀ ਨਹੀਂ ਕਰ ਸਕਦੇ ਇੱਧਰ, ਕਿਉਂਕਿ ਅੰਬ ਵਗੈਰਾ ਲੱਗਣੇ ਵਾਲੇ ਨੇ ਬਸ ਛੋਟੇ ਛੋਟੇ, ਤੁਹਾਨੂੰ ਦਿਖਾ ਦਿੰਦੇ ਆ, ਦਿਖ ਰਹੇ ਹੋਣੇ ਨੇ। ਆ ਬੂਰਾ, ਬਾਕੀ ਆਹ ਦੇਖੋ ਕਾਫੀ ਛੋਟੇ ਛੋਟੇ ਲੱਗਣੇ ਸਟਾਰਟ ਹੋ ਚੁੱਕੇ ਨੇ ਇੱਧਰ। ਬਾਕੀ ਗਾਇਸ ਸਾਰਿਆਂ ਨੇ ਤੁਸੀਂ ਦੇਖ ਹੀ ਲਿਆ ਹੋਣਾਗਾ ਪਹਿਲਾਂ ਵੀ ਵਲੌਗਸ ਦੇ ਵਿੱਚ, ਪਤਾ ਨਹੀਂ ਮੈਂ ਦਿਖਾਇਆ ਪਤਾ ਨਹੀਂ। ਆ ਜਿੰਮ ਦਾ ਸਮਾਨ, ਬਾਕੀ ਆ ਦੋ ਪਲੇਟਾਂ ਆਪਾਂ ਨੇ ਐਕਸਟਰਾ ਉਹ ਕੱਢ ਲਈਆਂ ਸੀਗੀਆਂ, ਤੇ ਆ ਚੈਸਟ ਵਗੈਰਾ ਲਾਉਣ ਲਈ ਬਣਾਈ ਹੋਈ ਆ ਟੇਬਲ ਟਾਈਪ, ਇਹਦਾ ਵੀ ਵਧੀਆ ਯੂਜ਼ ਹੁੰਦਾ ਗਾ। ਉੱਧਰ ਨਾ ਨਵੀਂ ਕਿੱਕ ਸਿੱਖਿਆ, ਇਹਨੂੰ ਮੈਂ ਸਿਖਾਈ ਆ ਜਿੰਨੀ ਕੁ ਮੈਨੂੰ ਆਉਂਦੀ ਸੀਗੀ। ਬੈਕ ਕਿੱਕ ਆ ਥੋੜੀ ਜੀ, ਦਿਖਾਉਂਦੇ ਆ ਤੁਹਾਨੂੰ ਘੁਮਾ ਕੇ। ਫਿਰ ਉੱਧਰ ਹੋ ਗਿਆ, ਸਟਾਰਟ ਕਰ ਦੇ।
ਅਭੀ ਹੋਈ ਨਹੀਂ, ਅਭੀ ਤਾਂ ਦਿਖਾ ਰਹਾ ਮੈਂ।
ਅਭੀ ਹੋਈ ਨਹੀਂ। ਆਓ ਦੇਖੋ ਨਵੀਂ ਕਿੱਕ ਸਿੱਖਿਆ, ਹੁਣ ਬਾਰੀ ਮਨੂ ਦੀ।
ਉਹਨੂੰ ਆਇਆ ਮੋੜ ਤੋਂ ਪਰ ਜ਼ਿਆਦਾ ਨਹੀਂ ਲੱਗਣੀ।
ਚੱਲ ਵੀ ਮਨੂ, ਵਨ ਟੂ, ਉਹ ਦੇਖੀ ਮਨੂ ਦੀ ਹਲੇ ਥੋੜੀ ਪ੍ਰੈਕਟਿਸ ਘੱਟ ਆ, ਰੁੱਦਰ ਸਿੱਖ ਚੁੱਕਿਆ।
ਲੈ ਆਪ ਦੇਖੋ ਯਾਰ।
ਤੇ ਗਾਈਜ਼ ਇੱਧਰ ਆਪਾਂ ਚਣੇ ਭਿਓ ਕੇ ਰੱਖੇ ਹੋਏ ਸੀ ਦੋ ਦਿਨ ਤੋਂ, ਇਹਨਾਂ ਦਾ ਹੁਣ ਪਾਣੀ ਕੱਢਤਾ, ਇਹਨਾਂ ਨੂੰ ਹੁਣ ਥੋੜੀ ਧੁੱਪ ਲੱਗਣ ਤੋਂ ਬਾਅਦ ਇਹਨਾਂ ਨੂੰ ਕਰਾਂਗੇ ਬੋਇਲ। ਹੁਣ ਇਹਦਾ ਤੁਸੀਂ ਕਹੋਗੇ ਕੀ ਲੌਜੀਕ ਆ, ਮੈਂ ਐਕਸਪਲੇਨ ਨਹੀਂ ਕਰ ਸਕਦਾ, ਪਰ ਇਹ ਲੌਜੀਕ ਹੈਗਾ ਕੋਈ ਨਾ ਕੋਈ। ਇੱਕ ਡੇਢ ਦਿਨ ਤੱਕ ਭਿਓ ਕੇ ਰੱਖੋ, ਫਿਰ ਉਹ ਤੋਂ ਬਾਅਦ ਥੋੜੀ ਧੁੱਪ ਲੱਗਣ ਦਿਓ, ਫਿਰ ਉਹ ਤੋਂ ਬਾਅਦ ਬੋਇਲਡ ਕਰ ਲਓ, that's it. ਤੇ ਗਾਇਜ਼ ਫਾਈਨਲੀ ਆਪਣੇ ਨਵੇਂ bed ਆ ਚੁੱਕੇ ਨੇ। ਲਾਸਟ ਵਲੌਗ ਦੇ ਵਿੱਚ ਤੁਸੀਂ ਦੇਖਿਆ ਹੀ ਹੋਣਾਗਾ, ਇਹਨਾਂ ਨੂੰ ਆਪਾਂ ਅਨਲੋਡ ਕੀਤਾ ਸੀਗਾ। ਤੇ ਆਹ ਦੇਖ ਲਓ ਸੈੱਟ ਕਰਤੇ ਆਪਾਂ ਇੱਥੇ। ਤੇ ਆ ਬਾਕੀ ਲਾਈਟਸ ਵਗੈਰਾ ਵੀ ਵਧੀਆ ਜਲ ਰਹੀਆਂ ਨੇ। ਆ ਸਪੈਸ਼ਲੀ ਲਾਈਟ ਲਗਵਾਈ ਆ ਹੀਰਨ ਵਾਲੀ, ਸਿੰਘ ਆ ਕਾਫੀ ਵਧੀਆ ਲੱਗ ਰਹੇ ਸੀਗੇ, ਇਹ ਥੋੜੀ ਵਧੀਆ ਲੱਗੀ ਤਾਂ ਇਹ ਇਹਨਾਂ ਤੇ ਇੰਸਟਾਲ ਕਰਵਾ ਲਈ। ਤੇ ਬਾਕੀ ਆ ਨੀਚੇ ਇਹਨਾਂ ਦੇ ਸੈਟਿੰਗਾਂ ਠੀਕ ਹੈ ਜੀ। ਆਹ ਥੋੜਾ ਸਮਾਨ ਪਿਆ, ਆਹ ਰੱਖਤਾ ਇੱਥੇ ਟੈਡੀ, ਠੀਕ ਹੈ ਜੀ। ਇਹ ਕੁਛ ਇਸ ਤਰ੍ਹਾਂ ਦਾ। ਬਾਕੀ ਅਸੀਂ ਹਲੇ ਆ ਲੈਮੀਨੇਸ਼ਨ ਵਗੈਰਾ ਇਹਦੀ ਉਤਾਰੀ ਨਹੀਂ। ਤੇ ਆਹ ਜਿਹੜੀ ਸਲੈਬ ਸੀ ਨਾ ਸਾਹਮਣੇ, ਇਹ ਸਲੈਬ ਆਪਾਂ ਨੂੰ ਭੰਨਣੀ ਪੈ ਗਈ। ਕਿਉਂ ਭੰਨਣੀ ਪੈ ਗਈ? ਆਹ ਦੇਖੋ, ਉੱਥੋਂ ਤੋਂ ਲੈ ਕੇ ਨਾ ਗਾਈਜ਼ ਇੱਥੇ ਤੱਕ ਆ ਪੂਰਾ ਹੀ ਏਰੀਆ ਇੰਨਾ ਕਵਰ ਹੋ ਰਿਹਾ ਸੀਗਾ। ਜੇ ਆਪਾਂ ਸਲੈਬ ਨਾ ਤੋੜਦੇ, ਇਹ bed ਲਗਭਗ ਇੱਥੇ ਤੱਕ ਆਉਣਾ ਸੀ, ਇੰਨਾ ਹਾਫ ਗੇਟ ਆ ਜਿਹੜਾ ਇਹ ਕਵਰ ਹੋ ਜਾਣਾ ਸੀ। ਤੇ ਇਹ ਤਾਂ ਚਲੋ ਆਪਾਂ ਬੰਦ ਕਰਵਾਉਣਾ ਹੀ ਆ, ਆਉਣ ਵਾਲੇ ਟਾਈਮ ਦੇ ਵਿੱਚ ਬੰਦ ਕਰਾਵਾਂਗੇ ਇਹਨੂੰ, ਜਿਵੇਂ ਹੁਣ ਆ ਵਿੱਚ ਨੂੰ ਰੱਖਿਆ ਹੋਇਆਗਾ। ਪਰ ਓਨੇ ਟਾਈਮ ਤੋਂ ਪਹਿਲਾਂ ਤਾਂ ਆਪਾਂ bed ਸੈੱਟ ਕਰਨੀ ਸੀਗੇ, ਤੇ ਤਾਂ ਕਰਕੇ ਫਿਰ ਆਪਾਂ ਨੂੰ ਹੁਣ ਆਹ ਸਲੈਬ ਤੋੜਨੀ ਪੈ ਗਈ। ਵੈਸੇ ਵੀ ਇਹਦਾ ਯਾਰ ਕੋਈ ਕੰਮ ਹੈ ਨਹੀਂ ਸੀ। ਤੇ ਇਹ ਤੇ ਮਿੰਨੀ ਵਲੌਗ ਇਹਦਾ ਬਣਾਇਆ ਹੋਇਆ, ਤੁਸੀਂ ਦੇਖ ਹੀ ਲਿਓ। ਤੇ ਬਾਕੀ ਹੁਣ ਇਹਦੇ ਲਈ ਪੇਂਟ ਲੈ ਕੇ ਆਇਆ ਹੋਇਆ ਮੈਂ, ਉਹ ਵੀ ਕਰਾਂਗੇ ਪੇਂਟ। ਤੇ ਬਾਕੀ ਆ ਤੁਹਾਨੂੰ ਲਾਈਟਾਂ ਵੀ ਦਿਖਾਵਾਂਗੇ ਜਲਾ ਕੇ। ਤੇ ਆਹ bed ਕੁਛ ਇਸ ਤਰ੍ਹਾਂ ਦਾ, ਸੇਮ ਇੱਧਰ ਵੀ ਇੱਕ ਨੇ ਸੈੱਟ ਹੀ ਬਣੀ ਹੋਈ ਆ, ਆਲੇ ਦਾਲੇ ਇਹਦੇ ਇੱਕਣ ਪੂਰੇ ਚਾਰੋਂ ਤਰਫ, ਮੈਂ ਤਿੰਨੋਂ ਤਰਫ, ਚਾਰੋਂ ਤਰਫ ਤਾਂ ਬੈਕ ਸਾਈਡ ਤਾਂ ਧੂੰ ਆ ਗਈ ਆ bed ਦੀ। ਤੇ ਆ ਪੱਟੀ ਬਣੀ ਹੋਈ ਆ, ਠੀਕ ਹੈ ਜੀ। ਤੇ ਇਹਦੇ ਨਾਲ ਗੱਦਾ ਸੀਗਾ, ਉਹ ਵੀ ਇਹਦੇ ਨਾਲ ਹੀ ਆਇਆਗਾ bed ਦੇ। ਤੇ ਕਮੈਂਟ ਕਰਕੇ ਦੱਸਿਓ ਕਿਵੇਂ ਲੱਗਿਆ ਤੁਹਾਨੂੰ bed. ਬਾਕੀ ਲਾਈਟਾਂ ਤੁਹਾਨੂੰ ਜਲਾ ਕੇ ਦਿਖਾਉਂਦੇ ਆ ਆਪਾਂ, ਜ਼ਰੂਰ ਦੱਸਿਓ। ਤੇ ਦੂਸਰਾ ਇੱਕ ਹੋਰ bed ਸੈੱਟ ਆਇਆ ਹੋਇਆ ਗਾਈਜ਼, ਉਹ ਵੀ ਤੁਹਾਨੂੰ ਦਿਖਾਵਾਂਗੇ। ਤੇ ਉਹ ਆ ਦਾਦੀ ਦੇ ਕਮਰੇ 'ਚ ਨਾਲ ਦੇ ਰੂਮ ਦੇ ਵਿੱਚ। ਪਹਿਲਾਂ ਤੁਸੀਂ ਆਹ bed ਸੈੱਟ ਦੇਖ ਲਓ ਤੇ ਲਾਈਟਾਂ ਤੁਹਾਨੂੰ ਜਲਾ ਕੇ ਦਿਖਾਉਂਦੇ ਆ। ਪਰ ਰੁਕ ਜਾਓ, ਪਹਿਲਾਂ ਤੁਹਾਨੂੰ ਉਹ bed ਸੈੱਟ ਦਿਖਾ ਦਈਏ, ਫਿਰ ਉਹ ਤੋਂ ਬਾਅਦ ਲਾਈਟਾਂ ਦਿਖਾਵਾਂਗੇ ਤੁਹਾਨੂੰ। ਆਇਓ ਗਾਈਜ਼, ਇੱਧਰ ਦੀ ਐਂਟਰ ਹੋ ਰਹੇ ਆ ਆਪਾਂ ਰੂਮ ਦੇ ਵਿੱਚ। ਦੂਜਾ bed ਸੈੱਟ ਗਾਈਜ਼ ਇਹ ਆ, ਠੀਕ ਹੈ ਜੀ। ਲਾਸਟ ਦੇ ਵਿੱਚ ਤੁਹਾਨੂੰ ਪ੍ਰਾਈਸ ਵੀ ਦੱਸਾਂਗੇ ਕੀ ਆ ਦੋਹੇ bed ਸੈੱਟ ਕਿੰਨੇ ਚ ਪੈ ਗਏ। ਤੇ ਬਾਕੀ ਜਿਹੜੀਆਂ ਇਹਦੇ ਵਿੱਚ ਲਾਈਟਾਂ ਫਿੱਟ ਹੋਈਆਂ ਹੋਈਆਂ ਨੇ, ਇਹਦੀ ਵੀ ਤਾਰ ਆ, ਬਾਕੀ ਇਹਦੀ ਫਿਟਿੰਗ ਨਹੀਂ ਹਲੇ ਕਰਾਈ ਅਸੀਂ। ਆ ਦੇਖੋ, ਇੱਕ ਆ, ਇੱਕ ਆ ਤੇ ਇੱਕ ਆ, ਇਹ ਤਿੰਨੋਂ ਬਾਕਸ ਦੇ ਵਿੱਚ ਲਾਈਟਾਂ ਲੱਗੀਆਂ ਹੋਈਆਂ ਨੇ। ਬਾਕੀ ਆ ਡੈਕੋਰੇਸ਼ਨ ਵਗੈਰਾ ਕਰਨ ਲਈ ਆ ਲੱਗੀ ਹੋਈ ਆ ਪੱਟੀ, ਤੇ ਆ ਫੋਮ ਵਾਲਾ ਆ ਗਿਆ ਸੈਂਟਰ ਦੇ ਵਿੱਚ, ਠੀਕ ਹੈ ਜੀ। ਇਹ ਕੁਛ ਇਸ ਤਰ੍ਹਾਂ ਦਾ ਗਾ। ਇਹਦੀ ਢੂੰ ਥੋੜੀ ਛੋਟੀ ਆ, ਬਾਕੀ ਇਹਦਾ ਵੀ ਥੋੜਾ ਜਿਹਾ ਇਹੀ ਕੰਮ ਬਣ ਰਿਹਾ ਗਾ, ਸਲੈਬ ਤੋੜਨੀ ਪੈਣੀ ਆ। ਜਿੰਨੀ ਦੇਰ ਸਲੈਬ ਨਹੀਂ ਗਾਈਜ਼ ਆ ਟੁੱਟੂਗੀ, ਉਨੀ ਦੇਰ ਨਹੀਂ ਫਿਟਿੰਗ ਹੋਣੀ। ਤੜਵਾਨੇ ਆ ਇਹਨੂੰ ਵੀ, ਕੰਮ ਥੋੜਾ ਜਿਹਾ ਕਾਫੀ ਉਲਝਿਆ ਹੋਇਆ ਸੀ ਕੁਛ, ਤਾਂ ਕਰਕੇ ਇੰਨੇ ਦਿਨ ਬੈੱਡਾਂ 'ਚ ਉਲਝੇ ਰਹੇ। ਤੇ ਬਾਹਰੋਂ ਦਿਖਾਉਂਦੇ ਤੁਹਾਨੂੰ ਬਾਹਰੋਂ ਕਿਸ ਟਾਈਪ ਦਾ ਕਰਤਾ। ਆਹ ਦੇਖੋ, ਬਾਹਰੋਂ ਬੈਠਣ ਲਈ ਆਹ ਪਲੇਸ ਬਣਾਤੀ। ਜਿਵੇਂ ਆ ਗੈਂਗ ਮੇਰੀ ਆਉਂਦੀ ਰਹਿੰਦੀ ਆ, ਖੱਪ ਪਾਉਂਦੀ ਰਹਿੰਦੀ ਆ, ਇਹਨਾਂ ਲਈ ਸਪੈਸ਼ਲੀ ਇੱਧਰ bed ਲਗਾਤੇ ਨੇ। ਤੇ ਇੱਥੇ ਆ ਟੰਗਤਾ ਇੱਕ ਪਰਦਾ, ਪਰਦਾ ਟਾਈਪ ਕਹ ਲਓ ਜਿਹੜਾ ਏਸੀ ਰੂਮਸ ਦੇ ਵਿੱਚ ਹੁੰਦਾ, ਉਹ ਲਗਾਤਾ। ਇਹਦੇ ਨਾਲ ਵੀ ਕਾਫੀ ਪ੍ਰੋਟੈਕਸ਼ਨ ਹੈ ਇਹਦੀ, ਤੇ ਜੇ ਮੀਂਹ ਵਗੈਰਾ ਵੀ ਆਊਗਾ ਤਾਂ ਇੱਥੋਂ ਦੀ ਕਵਰ ਹੋ ਜਾਊਗਾ। ਕਮੈਂਟ ਕਰਕੇ ਦੱਸਿਓ ਚੇਂਜ ਕਿਵੇਂ ਲੱਗਿਆ। ਜਿਹੜਾ ਇੱਥੇ ਸੀਗਾ bed ਸੈੱਟ, ਉਹ ਵੀ ਤੁਸੀਂ ਲਾਸਟ ਵਲੌਗ ਦੇ ਵਿੱਚ ਦੇਖ ਹੀ ਲਿਆ ਹੋਣਾਗਾ, ਸਿੰਗਲ ਸੀਗੇ ਜਿਹੜੇ। ਤੇ ਆ ਜਾਓ ਗਾਈਜ਼, ਹੁਣ ਦਿਖਾਉਂਦੇ ਆ ਤੁਹਾਨੂੰ ਲਾਈਟਾਂ। ਇਧਰੋਂ ਡੋਰ ਕਰਦਾ ਬੰਦ, ਤੇ ਬਾਕੀ ਹੁਣ ਚਲਾਉਣ ਲੱਗੇ ਆਪਾਂ ਲਾਈਟਸ। ਇੱਕ ਦੋ ਤਿੰਨ, ਲਾਈਟਸ ਹੋ ਰਹੀਆਂ ਨੇ ਔਨ ਬੈੱਡਾਂ ਦੀਆਂ ਸਟਾਰਟ।
Two three
ਦੇਖੋ ਇਸ ਤਰ੍ਹਾਂ ਲੱਗ ਰਹੀਆਂ ਨੇ। ਤੇ ਹੁਣ ਇਹਦਾ ਦੂਸਰਾ ਮੋਡ ਦਿਖਾਉਂਦੇ ਆ ਤੁਹਾਨੂੰ। ਪਹਿਲਾਂ ਕਰਾਂਗੇ ਆਫ, ਫਿਰ ਕਰਾਂਗੇ ਔਨ। ਇਹ ਹੈ ਇਹਨਾਂ ਦਾ ਦੂਸਰਾ ਮੋਡ, ਠੀਕ ਹੈ ਜੀ। ਹੁਣ ਇੱਕ ਫਿੱਕਾ ਜਿਹਾ ਤੀਸਰਾ ਮੋਡ ਵੀ ਹੈ ਇਹਦਾ, ਉਹ ਵੀ ਦਿਖਾਉਂਦੇ ਆ। ਆਹ ਫਿੱਕਾ ਜਿਹਾ ਤੀਸਰਾ ਮੋਡ। ਤਿੰਨ ਕਲਰ ਨੇ ਇਹਦੇ ਵਿੱਚ,
ਤਿੰਨ ਕਲਰ ਕਰਨੇ ਹੁੰਦੇ।
ਤਿੰਨ ਕਲਰ ਹੁੰਦੇ ਆ ਬੇਟਾ। ਦੇਖੋ ਕਾਫੀ ਰੋਸ਼ਨੀ ਆ ਵੈਸੇ। ਕਮੈਂਟ ਕਰਕੇ ਦੱਸਿਓ ਗਾਇਸ ਕਿਵੇਂ ਲੱਗੇ। ਤੇ ਇਹ ਸੀਗੇ ਗਾਇਸ ਆਪਣੇ bed, ਤੇ ਦੋਹਾ ਬੈੱਡਾਂ ਦੀ ਕੀਮਤ ਤੁਹਾਨੂੰ ਦੱਸ ਦਈਏ। ਜਿਹੜੇ ਤਾਂ ਮੇਰੇ ਵਾਲੇ bed ਨੇ ਤੇ ਆਹ ਜਿਹੜੇ ਆਪਣੇ ਰੂਮ ਦੇ ਵਿੱਚ ਲੱਗੇ ਹੋਏ ਨੇ, ਇਹ ਨੇ ਸਤਾਈ ਹਜ਼ਾਰ ਦੇ। ਤੇ ਜਿਹੜੇ ਉਧਰ ਦਾਦੀ ਵੱਲ ਲੱਗੇ ਹੋਏ ਨੇ, ਉਹ ਥੋੜੇ ਜਿਹੇ ਮਤਲਬ ਇਹਦੇ ਨਾਲ ਉਹ ਸੀਗੇ, ਮਤਲਬ ਢੂੰ ਵਗੈਰਾ ਉਹਦੀ ਘੱਟ ਆ ਇਸ ਕਰਕੇ, ਤੇ ਉਹਨਾਂ ਨਾਲ ਸੈਟੀਆਂ ਨਹੀਂ ਗੀਆਂ ਇਸ ਕਰਕੇ, ਤੇ ਉਹਨਾਂ ਦੀਆਂ ਜਿਹੜੀਆਂ ਲਾਈਟਸ ਨੇ ਉਹ ਜ਼ਿਆਦਾ ਮਹਿੰਗੀਆਂ ਨਹੀਂ ਆ ਇਸ ਕਰਕੇ ਉਹਨਾਂ ਦੀ ਕੀਮਤ ਆ ਤੇਰਾਂ ਹਜ਼ਾਰ ਰੁਪਏ ਵਿਦਆਊਟ ਗੱਦੇ। ਤੇ ਜਿਹੜੇ ਆਹ ਮੇਰੇ bed ਨੇ, ਇਹ ਨੇ ਵਿਦ ਗੱਦੇ। ਇਹ ਪੂਰਾ ਸੈੱਟ ਬਣ ਚੁੱਕਿਆ ਸਤਾਈ ਹਜ਼ਾਰ ਦਾ। ਟੋਟਲ ਦੋਹਾਂ ਦੀ ਕੀਮਤ ਹੋ ਗਈ ਆ ਚਾਲੀ ਹਜ਼ਾਰ ਰੁਪਏ, ਠੀਕ ਹੈ ਜੀ। ਇਹ ਸੀ ਇਹਨਾਂ ਦੀ ਕੀਮਤ, ਤੇ ਉਮੀਦ ਕਰਦੇ ਤੁਹਾਨੂੰ ਵਧੀਆ ਲੱਗੇ ਹੋਣੇ ਨੇ। ਕਮੈਂਟ ਕਰਕੇ ਦੱਸ ਦਿਓ ਕਿ ਵਧੀਆ ਹੈਗੇ ਨੇ ਕਿ ਨਹੀਂ। ਜਿਹੜੇ ਆ ਮੇਰੇ bed ਸੀਗੇ, ਇਹਨਾਂ ਦੇ ਵਿੱਚ ਮੈਨੂੰ ਮੇਨ ਚਾਹੀਦੀਆਂ ਸੀ ਲਾਈਟਸ ਤੇ ਸੈਕੰਡ ਸੈਟਿੰਗਾਂ। ਉਹ ਦੋਹੇ ਸੈਟਿੰਗਾਂ ਹੈਗੀਆਂ ਮੀਨਸ ਡਰਾ। ਗਾਈਜ਼ ਆ ਜਿਹੜੀ ਸਾਈਡ ਤੇ ਹੁੰਦੀ ਹੈ ਤੇ ਪੱਟੀ, ਇਹ ਮੈਨੂੰ ਬਹੁਤ ਵਧੀਆ ਲੱਗਦੀ ਆ, ਇਹ ਚਾਹੀਦੀ ਸੀ ਮੇਨ। ਇਹ ਅੱਧੇ ਬੈੱਡਾਂ 'ਚ ਸੀਗੀ ਤੇ ਅੱਧਿਆਂ 'ਚ ਹੈ ਨਹੀਂ ਸੀ। ਇਹਨਾਂ 'ਚ ਸਾਰਾ ਕੁਝ ਮਿਲ ਗਿਆ ਸੀ ਤਾਂ ਇਹ ਕਰਤੇ ਫਾਈਨਲ। ਤੇ ਜਿਹੜੀਆਂ ਗਾਈਜ਼ ਇੱਥੇ ਚਾਰ ਚੇਅਰਸ ਇਕੱਠੀਆਂ ਕਰਕੇ ਰੱਖੀਆਂ ਹੁੰਦੀਆਂ ਸੀਗੀਆਂ, ਤੇ ਉਹ ਕੁਛ ਇਸ ਤਰ੍ਹਾਂ ਇੱਧਰ ਆਪਾਂ ਨੇ ਕਰਤੀਆਂ ਨੇ ਸੈੱਟ। ਤੇ ਬਾਕੀ ਸਾਰੇ ਰੂਮ ਦਾ ਦਿਖ ਰਿਹਾ ਕੁਛ ਸੈਟਅਪ ਇਸ ਤਰ੍ਹਾਂ। ਪਹਿਲਾਂ ਜਿਵੇਂ ਭਰਿਆ ਭਰਿਆ ਲੱਗਦਾ ਸੀ, ਹੁਣ ਵਧੀਆ ਲੱਗ ਰਿਹਾ ਹੈਗਾ। ਤੇ ਜਿਹੜੇ ਸੋਫਾ ਸੈੱਟ ਲੱਗਿਆ ਹੋਇਆ ਸੀ, ਉਹ ਪਹੁੰਚਾਤੇ ਨੇ ਆਪਾਂ ਬੈਠਕ ਦੇ ਵਿੱਚ। ਲਾਸਟ ਵਲੌਗ ਦੇ ਵਿੱਚ ਤੁਸੀਂ ਦੇਖ ਹੀ ਲਿਆ ਹੋਣਾ ਲਾਸਟ। ਤੇ ਰੂਮ ਕੁਛ ਦਿਖ ਰਿਹਾ ਇਸ ਤਰ੍ਹਾਂ ਦਾ, ਦੀਵਾਨ ਹੋ ਗਿਆ ਇੱਧਰ, ਠੀਕ ਹੈ ਜੀ।
ਉਮੀਦ ਕਰਦਾ ਤੁਹਾਨੂੰ ਵਧੀਆ ਲੱਗਿਆ ਹੋਣਾ ਸਾਰਾ ਸੈਟਅਪ। ਤੇ ਇਹ ਸੀਗਾ ਗਾਇਜ਼ ਵਲੌਗ, ਬਸ ਇੰਨਾ ਕਿ ਆਪਾਂ ਵਲੌਗ ਦੇ ਵਿੱਚ ਕੁਝ ਜ਼ਿਆਦਾ ਫਾਲਤੂ ਐਡ ਨਹੀਂ ਕੀਤਾ। ਜ਼ਿਆਦਾ ਵੱਡੇ ਵਲੌਗ ਤੁਹਾਨੂੰ ਵੀ ਪਤਾ ਹੀ ਆ, ਤੁਹਾਨੂੰ ਪਸੰਦ ਘੱਟ ਹੀ ਆਉਂਦੇ ਨੇ, ਤੇ ਤਾਂ ਕਰਕੇ ਛੋਟਾ ਜਿਹਾ ਵਲੌਗ ਬਣਾਇਆਗਾ। ਤੁਹਾਡੇ ਕੋਲ ਵੀ ਕੋਈ ਜ਼ਿਆਦਾ ਟਾਈਮ ਹੁੰਦਾ ਨਹੀਂ ਆ, ਬਾਹਲੇ ਬਿਜ਼ੀ ਰਹਿੰਦੇ ਹੋ ਤੁਸੀਂ, ਤੇ ਲਾਈਕ ਕਰਨ ਤੱਕ ਦਾ ਟਾਈਮ ਨਹੀਂ ਹੁੰਦਾ। ਇੱਥੋਂ ਤੱਕ ਕਿ ਜਿਹੜੇ ਜਾਣਦੇ ਨੇ ਉਹਨਾਂ ਕੋਲ ਵੀ ਲਾਈਕ ਕਰਨ ਤੱਕ ਦਾ ਟਾਈਮ ਨਹੀਂ ਹੁੰਦਾ। ਤੇ ਚਲੋ ਕੋਈ ਨਹੀਂ, ਪਤਾ ਲੱਗੀ ਜਾਂਦਾ ਕੌਣ ਕਿਵੇਂ ਦਾ, ਕੌਣ ਕਿਵੇਂ ਦਾ ਨਹੀਂ। ਵਧੀਆ ਗੱਲ ਆ, ਪਹਿਲਾਂ ਪਤਾ ਲੱਗ ਜਾਵੇ ਟਾਈਮ ਨਾਲੋਂ, ਸਭ ਤੋਂ ਵਧੀਆ। ਤੇ ਚਲੋ ਫਿਰ ਵਲੌਗ ਨੂੰ ਕਰਦੇ ਆਂ ਐਂਡ। I hope so ਤੁਹਾਨੂੰ ਵਲੌਗ ਵਧੀਆ ਲੱਗਿਆ ਹੋਣਾ। ਵਧੀਆ ਲੱਗਿਆ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲੋ। ਜਿਹੜੇ ਚੈਨਲ ਤੇ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਪ੍ਰੈਸ ਕਰ ਦਿਓ। ਮਿਲਦੇ ਆਂ ਇੱਦਾਂ ਕਿਸੇ ਤੁਹਾਨੂੰ ਨੈਕਸਟ ਵਲੌਗ ਦੇ ਵਿੱਚ ਨਿਊ ਕੰਟੈਂਟ ਦੇ ਨਾਲ। Thank you so much watching, bye bye.